ਲਓ ਜੀ, ਆਪਾਂ ਲਵਾਉਣ ਲੱਗੇ ਹਾਂ ਨਵਾਂ ਵਾਈਫਾਈ ਏਅਰਟੈਲ ਦਾ। ਪਹਿਲਾਂ ਜੀਓ ਦਾ ਲੱਗਾ ਸੀ, ਉਹ ਲਵਾਉਣ ਲੱਗੇ ਹਾਂ। ਅਤੇ ਹੁਣ ਤੁਸੀਂ ਦੇਖੋ ਪ੍ਰੋਮੋ ਬਾਈ ਦੇ ਰਵੀ ਦੇ ਨਵੇਂ ਚੈਨਲ ਦਾ, ਸੁਨੇਹਾ ਚੈਨਲ ਦਾ ਪ੍ਰੋਮੋ ਦੇਖੋ ਕਿਵੇਂ ਲੱਗਾ ਤੁਹਾਨੂੰ, ਅਤੇ ਫਿਰ ਕਰਦੇ ਹਾਂ ਬਲੌਗ ਕੰਟੀਨਿਊ।
ਸੁਨੇਹਾ ਜੋ ਰੂਹ ਤੋਂ ਦਿਲ ਨੂੰ ਜਾਏਗਾ, ਸੁਨੇਹਾ ਜੋ ਚਾਨਣ ਲੈ ਕੇ ਆਏਗਾ, ਸੁੱਖ ਸਾਂਦ ਪੰਜਾਬ ਦੀ ਦੱਸੇਗਾ। ਇੱਕ ਸੱਚੀ ਸੋਚ ਦੇ ਨਾਲ ਹਮੇਸ਼ਾ ਸੁਨੇਹਾ ਜੋ ਸੱਚ ਦੇ ਗੀਤ ਗਾਏਗਾ।
ਜਿਹੜਾ ਖੱਟਾ ਜਿਹਾ ਥੱਲੇ ਟਰੰਕ ਪਿਆ, ਇਹਦੇ ਵਿੱਚ ਪੈਕਿੰਗ ਆ, ਨਾਲ ਇਹਦੇ ਹੋਰ ਪਾਰਟਸ ਮਿਲਦੇ ਆ। ਇਹ ਜੋੜ ਲਾਉਣ ਵਾਲੀ ਮਸ਼ੀਨ ਆ। ਜਿਹੜਾ ਮਤਲਬ ਇਹ ਦੇਖ ਰਹੇ ਨਾ ਤੁਸੀਂ ਤਾਰਾਂ, ਇਹ ਜਿਵੇਂ ਵਾਲ ਆਪਣੇ ਹੁੰਦੇ ਆ, ਮਤਲਬ ਸਿਰ ਦੇ ਵਾਲਾਂ ਵਾਂਗੂ ਬਰੀਕ ਬਰੀਕ ਆ ਤਾਰਾਂ, ਦਿਸਦੀਆਂ ਨਹੀਂ ਹੋਣਗੀਆਂ ਤੁਹਾਨੂੰ ਮਤਲਬ ਵਿੱਚ ਇਹਦੇ। ਅਤੇ ਇਹਦੇ ਨਾਲ ਇਹ ਜਿਹੜਾ ਜੋੜ ਲੱਗਦਾ, ਇਹ ਨਹੀਂ ਵੀ ਉਵੇਂ ਆਹ ਜਿਹੜੀ ਛੋਟਾ ਜਿਹਾ ਪੁਰਜਾ ਇਹ ਕਟਿੰਗ ਵਾਲਾ, ਇਹ ਨਹੀਂ ਵੀ ਆਪਾਂ ਪਲਾਸ ਨਾਲ ਕੱਟ ਦਿਆਂਗੇ, ਇਹਦੀ ਕਟਿੰਗ ਕਰਦੀ ਆ। ਮਤਲਬ ਇਹ ਸਿਰਫ ਇੰਨਾ ਕੰਮ ਆ ਡੱਬੀ ਜੀ ਦਾ। ਇਹ ਆ ਲਾਤੀ ਬਾਈ ਨੇ, ਇਹ ਚੱਕ ਇਹਦੀ ਕਟਿੰਗ ਹੋ ਗਈ। ਹੁਣ ਹੋਰਲੇ ਪਾਸੇ ਵੇਸਟਿੰਗ ਜਿਹੜੀ ਕੱਟੀ ਗਈ ਤਾਰ ਮੂਹਰੋਂ ਵੇਖੀ ਤੁਸੀਂ। ਹੁਣ ਆਹ ਜਿਹੜੀ ਇਹ ਮਸ਼ੀਨ ਆ, ਇਹਦੇ ਵਿੱਚ ਬਾਈ ਦੂਜੇ ਪਾਸਿਓਂ ਰੱਖ ਦੂਗਾ ਤਾਰ ਅਤੇ ਇੱਕ ਇੱਧਰੋਂ ਰੱਖ ਦੂਗਾ, ਫਿਰ ਉਹਦਾ ਜੋੜ ਲੱਗ ਜੂ ਆਪਸ ਵਿੱਚ। ਚੱਕੋ, ਇਹਨੂੰ ਲੌਕ ਕਰਤਾ ਇੱਧਰੋਂ। ਹੁਣ ਆਹ ਵੇਖੋ ਕਿੰਨੀ ਬਰੀਕ ਆ ਤਾਰ, ਇਹਦੀ ਵੀ ਮਤਲਬ ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚੋਂ ਇੱਕ ਤਾਰ ਹੋਰ ਨਿਕਲੂਗੀ, ਅੱਡ ਅੱਡ ਹੋ ਗਈਆਂ। ਇਹ ਇਹਦੇ ਨਾਲ ਥੋੜ੍ਹਾ ਜਿਹਾ ਕਰਕੇ ਪਲਾਸੀ ਜਿਹਦੇ ਨਾਲ ਵਿੱਚੋਂ ਤਾਰ ਕੱਢ ਲੂਗਾ ਬਾਈ, ਫਿਰ ਕਟਿੰਗ ਸਕਰੀਨ 'ਤੇ ਆ ਜਾਂਦਾ, ਤਾਰਾਂ ਆਹਮੋ ਸਾਹਮਣੇ ਹੋ ਜਾਂਦੀਆਂ, ਫਿਰ ਜਾ ਕੇ ਜੋੜ ਲੱਗਦਾ ਵੀ ਇਹ ਨਹੀਂ। ਆਹ ਵੇਖੋ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਤਾਰਾਂ ਜਦੋਂ ਬਿਲਕੁਲ ਇੱਕ ਦੂਜੀ ਦੇ ਐਨ ਸਾਹਮਣੇ ਆ ਜਾਂਦੀਆਂ ਬਿਲਕੁਲ, ਉਦੋਂ ਉਦੋਂ ਲੱਗਦਾ ਜੋੜ। ਇਹ ਨਹੀਂ ਵੀ ਬਸ ਠੀਕ ਆ ਜਿੱਥੇ ਰੱਖਤੀ ਜੋੜ ਲੱਗ ਜੂਗਾ, ਇੱਦਾਂ ਦਾ ਕੋਈ ਸੀਨ ਨਹੀਂ ਗਾ। ਪ੍ਰੋਪਰ ਤਰੀਕੇ ਨਾਲ ਮਤਲਬ ਮੈਂ ਤਾਂ ਆਪ ਵੇਖ ਕੇ ਬੜਾ ਹੈਰਾਨ ਹੋਇਆ ਵੀ ਨਵੀਂ ਤਕਨੀਕ ਯਾਰ ਅੱਜ ਕੱਲ੍ਹ। ਅੱਗੇ ਤਾਂ ਜੋੜ ਲਾਇਆ ਉੱਤੇ ਟੇਪ ਕੀਤੀ, ਚਲੋ ਜੀ ਸੱਤ ਵਚਨ। ਨਿੱਕੀ ਜਿਹੀ ਮਸ਼ੀਨ ਦਾ ਕੰਮ ਵੇਖੋ, ਆਹ ਤਾਰ ਵੇਖੋ, ਮਤਲਬ ਫਰਕ ਆ, ਆਪੇ ਬੈਲੈਂਸ ਕਰ ਦੂ, ਉਹਨੂੰ ਸੈੱਟ ਕਰ ਦੂਗੀ ਇੱਕ ਦੂਜੀ ਦੇ ਸਾਹਮਣੇ। ਹੁਣ ਜਮਾਂ ਸੈਟਿੰਗ ਹੋ ਗਈ ਇਹਦੀ। ਚੱਕੋ ਬਟਨ ਨੱਪਤਾ, ਜੋੜ ਜਿਹੜਾ ਹੈਗਾ ਪ੍ਰੋਪਰ ਉੱਤੇ ਉਹਦੇ ਚੜ੍ਹਾ ਤੀ ਥਿੰਮਲ ਜੀ, ਐ ਪੂਰਾ ਵਧੀਆ ਤਰੀਕੇ ਨਾਲ ਜੋੜ ਲੱਗ ਗਿਆ ਇਹਦੇ ਉੱਪਰ। ਹੁਣ ਚੜ੍ਹਾਤਾ ਬਾਈ ਨੇ ਉਹ। ਫਿਰ ਅਗਲਾ ਇੱਕ ਜਿਹੜਾ ਹੈਗਾ ਪਿਛਲੇ ਪਾਸੇ ਇੱਥੇ ਰੱਖੂਗਾ ਬਾਈ ਜਦੋਂ ਉਹਨੂੰ ਸੈੱਟ ਕਰਕੇ, ਅਤੇ ਇੱਥੇ ਮਤਲਬ ਇਹਨੂੰ ਕੋਈ ਹੀਟ ਵਗੈਰਾ ਮਿਲਦੀ ਮੇਰੇ ਹਿਸਾਬ ਨਾਲ। ਚੱਕੋ, ਆਪੇ ਉਹਨੇ ਘੁੱਟਤਾ ਪੂਰਾ ਜ਼ੋਰ ਨਾਲ, ਸਕਰੀਨ 'ਤੇ ਆ ਰਿਹਾ ਸਾਰਾ ਕੁਛ ਉੱਤੇ।
ਲਓ ਜੀ, ਆਪਣੇ ਨਵਾਂ ਵਾਈਫਾਈ ਲੱਗ ਚੁੱਕਿਆ ਤੇ ਆਹ ਜਿਹੜਾ ਆਪਣਾ ਹੈਗਾ ਸੀਗਾ, ਇੰਨਾ ਕੁ ਸਿਸਟਮ ਆ, ਇੰਨਾ ਕੁ ਦੂਜੇ ਦਾ ਸੀਗਾ ਤੇ ਆ ਇੰਨਾ ਕੁ ਡੱਬੀ ਜਿਹੀ ਲੱਗੀ, ਇੱਕ ਨੂੰ ਸਪਲਾਈ ਦੇਤੀ ਇੱਥੋਂ। ਤੇ ਆਹ ਜਿਹਨੇ ਆਪਾਂ ਨੂੰ ਬੜਾ ਠਿੱਠ ਕੀਤਾ, ਬੜਾ ਲਹੂ ਪੀਤਾ, ਇਹ ਆਪਾਂ ਲਾਹ ਕੇ ਚੁੱਲ੍ਹੇ 'ਚ ਲਾ ਦੇਣਾ ਅੱਜ। ਦਸ ਮਿੰਟ ਤੱਕ ਅੱਗ ਮੱਚੂਗੀ ਇਹਦੀ ਬਹੁਤ। ਆਹ ਨਾ ਲਵਾਇਓ ਬਾਈ ਕੋਈ ਵੀ ਘਰ, ਆਹ ਜੀਓ ਦਾ ਨਾ ਲਵਾਇਓ ਜੇ, ਬਹੁਤ ਲਹੂ ਪੀਂਦਾ ਇਹ, ਨਾ ਚੱਲਦਾ ਨਾ ਕਰਦਾ, ਐਵੇਂ ਦਿਮਾਗ ਖਰਾਬ ਕਰਦਾ ਵਾਧੂ ਦਾ। ਲਓ ਵੀ ਮਿੱਤਰੋ ਪਿਆਰਿਓ, ਆਪਾਂ ਲਾਤਾ ਅੱਜ ਤੀਜਾ ਵਾਈਫਾਈ। ਪਹਿਲੋਂ ਲਵਾਇਆ ਇੱਕ ਜੀਓ ਦਾ, ਉਦੋਂ ਬਾਅਦ ਇੱਕ ਫੇਰ ਲਵਾਇਆ ਜਿਹੜਾ ਏਅਰਟੈਲ ਦਾ, ਆਪਾਂ ਚੱਕ ਕੇ ਕਿਤੇ ਵੀ ਲਿਜਾ ਸਕਦੇ ਹਾਂ, ਉਹ ਵੀ ਕਾਮਯਾਬ ਨਹੀਂ ਰਿਹਾ। ਲਵਾਇਆ ਅੱਜ ਇੱਕ ਵਾਰ ਏਅਰਟੈਲ ਦਾ ਹੀ ਆ, ਪਰ ਲਵਾਇਆ ਤਾਰ ਵਾਲਾ, ਕਿਉਂਕਿ ਉਹ ਤਾਰ ਆਉਂਦੀ ਆ ਖੰਭੇ ਤੋਂ ਸਿੱਧੀ ਇੱਧਰੋਂ ਅੰਦਰ ਨੂੰ। ਲਵਾਇਆ ਤਾਰ ਵਾਲਾ ਹੀ ਆ ਤੇ ਪਰ ਲੱਗਦਾ ਵੀ ਇਹਦੀ ਸਪੀਡ ਜ਼ਿਆਦਾ ਹੋਊਗੀ। ਚਲਾ ਕੇ ਦੇਖਦੇ ਹਾਂ। ਉਹ ਕਹਿੰਦੇ ਬਾਈ ਅਸੀਂ ਅਜੇ ਪੈਸੇ ਨਹੀਂ ਲੈਣੇਗੇ, ਤੁਸੀਂ ਚਲਾ ਕੇ ਦੇਖੋ, ਜੇ ਤੁਹਾਨੂੰ ਫਿੱਟ ਬਹਿ ਗਿਆ ਤਾਂ ਠੀਕ ਆ, ਨਹੀਂ ਉਹ ਤੋਂ ਬਾਅਦ ਨੈੱਟ ਪਲੱਸ ਦਾ ਸ਼ਾਇਦ ਕਹਿੰਦੇ ਸੀਗੇ, ਨਹੀਂ ਤਾਂ ਉਹ ਚਾਲੂ ਕਰ ਦਿਆਂਗੇ। ਉਹ ਨਾ ਤੇਰੇ ਪਸੰਦ ਆਇਆ ਬੀ ਐਸ ਐਨ ਐਲ ਕਰ ਦਿਆਂਗੇ, ਕੋਈ ਤਾਂ ਪਸੰਦ ਆਊਗਾ। ਬਾਕੀ ਵੇਖਦੇ ਹਾਂ ਚਲਾ ਕੇ ਕੀ ਬਣਦਾ। ਤੇ ਮੈਨੂੰ ਲੱਗਦਾ ਠੀਕ ਆ ਕੁੱਲ ਮਿਲਾ ਕੇ ਇਹ। ਬਾਕੀ ਜਿੰਨੇ ਮਰਜ਼ੀ ਜੁਗਾੜ ਆ ਜਾਣ ਤਾਰਾਂ ਤੋਂ ਬਿਨਾਂ, ਜੋ ਮਰਜ਼ੀ ਹੋ ਜੇ, ਪਰ ਜਿਹੜਾ ਜਿਵੇਂ ਕੰਮ ਹੋਣਾ ਉਵੇਂ ਹੀ ਹੋਣਾ। ਤਾਰ ਵਾਲੇ ਦੀ ਸਪੀਡ ਤਾਂ ਬਣੂਗੀ, ਤਾਂ ਮੰਨਣੀ ਪੈਣੀ ਗੱਲ। ਦੇਖਦੇ ਹਾਂ ਹੁਣ ਆਪਾਂ, ਰਤਨ ਆਉਂਦਾ ਮਾੜਾ ਜਾ ਕੇ ਆਉਣਾ ਕਿਤੇ, ਆਓ ਚੱਲਦੇ। ਲੋ ਵੀ ਸਾਡੇ ਸਰਪੰਚ ਸਾਹਿਬ ਕਹਿੰਦੇ ਵੀ ਨਵੇਂ ਸਾਲ ਲੋਹੜੀ ਅਤੇ ਮਾਘੀ ਦੀਆਂ ਆਪ ਸਭ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ, ਜਸਵਿੰਦਰ ਸਿੰਘ ਰਾਜਾ ਸਰਪੰਚ ਮੱਲ ਕੇ। ਤੇ ਆਪਾਂ ਲਾਏ ਵੀ ਇਹਨਾਂ ਤੋਂ ਲੈਨੇ ਆ ਵਧਾਈਆਂ, ਜੇ ਘਰੇ ਹੋਏ ਤਾਂ। ਦੇਖਦੇ ਆ। ਲੋ ਜੀ, ਰਤਨ ਸਿੰਘ ਆ ਗਿਆ
ਅੱਛਾ। ਹੂੰ ਹੂੰ ਹੈ ਨਹੀਂ ਘਰੇ।
ਜੀ। ਸਰਪੰਚ ਸਾਹਿਬ ਤਾਂ ਘਰੇ ਹੈ ਨਹੀਂ ਸੀਗੇ ਤੇ ਫਿਰ ਅਸੀਂ ਆ ਗਏ ਸਿੱਧਾ ਖੇਤ। ਖੇਤ ਆ ਕੇ ਵੇਖਿਆ ਤਾਂ ਖੂਹ ਬਣਿਆ ਪਿਆ, ਬਹਿ ਗਈ ਮਿੱਟੀ।
ਹੂੰ। ਇਹ ਪਾਣੀ ਪੈ ਗਿਆ ਨਾ ਦਾਲੇ ਦਾਲੇ ਇਹਦੇ। ਅਹ, ਜਦੋਂ ਮਿੱਟੀ ਪਾਉਣ ਵੇਲੇ ਉਦੋਂ ਕੁੱਟ ਕੇ ਮਿੱਟੀ ਨਹੀਂ ਨਾ ਪਾਈ ਜਾਂਦੀ। ਜੇ ਕੁੱਟ ਕੇ ਮਿੱਟੀ ਪਾਉਣੇ ਤਾਂ ਪੈਪ ਵਿੰਗੀ ਹੋ ਜਾਂਦੀ ਹੈ।
ਹੂੰ ਹੂੰ
ਫਿਰ ਮੰਨ ਕੇ ਚੱਲ ਜੇ ਕਿਤੇ ਇਹ 'ਚ ਮੋਟਰ ਲੰਘਾਉਣੀ ਫਿਰ ਲੰਘਦੀ ਨਹੀਂ।
ਹੂੰ
ਤਾਂ ਇਹ ਉਦੋਂ ਐ ਹੁੰਦਾ ਵੀ ਪੋਲੀ ਪੋਲੀ ਮਿੱਟੀ ਪਾਈ ਹੁੰਦੀ ਕਹੀਆਂ ਨਾਲ। ਹੁਣ ਇਹ 'ਚ ਪਾਣੀ ਪੈ ਗਿਆ ਤੇ ਉਹ ਮਿੱਟੀ ਪੈ ਗਈ।
ਕਿਹੜਾ ਬੀਜ ਲੱਗ ਸਕਦਾ ਪਤਾ ਹੈ ਕਿ ਨਹੀਂ?
ਇਹ ਉਨਾਨਵੇਂ ਦਾ ਹੀ ਆ।
ਉਨਾਨਵੇਂ ਮਿੱਠਾ ਹੁੰਦਾ ਨਾ?
ਮਿੱਠਾ ਹੁੰਦਾ ਤੇ ਪੋਲਾ ਹੁੰਦਾ ਤੇ ਇੱਕ ਇਹਦੀ ਆ ਟੋਰੀ ਲੰਮੀ ਹੁੰਦੀ ਆ।
ਲੰਮੀ ਹੁੰਦੀ ਆ।
ਹਾਂ, ਜਿਹੜਾ ਇੱਕ ਤਿਰਾਸੀ ਵੈਰਾਈਟੀ ਆਉਂਦੀ ਆ, ਤਿਰਾਸੀ ਵੈਰਾਈਟੀ ਦੀ ਟੋਰੀ ਵੀ ਛੋਟੀ ਹੁੰਦੀ ਆ ਤੇ ਉਹ ਕਰੜਾ ਇੰਨਾ ਹੁੰਦਾ ਵੀ ਉਹ ਚੂਪਿਆ ਨਹੀਂ ਜਾਂਦਾ।
ਹੂੰ ਹੂੰ
ਉਹ ਵਜਨ 'ਚ ਜ਼ਿਆਦਾ ਹੁੰਦਾ, ਭਾਰਾ ਹੁੰਦਾ। ਜਦੋਂ ਮਤਲਬ ਅੱਗੇ ਗੰਨੇ ਲਾਉਂਦੇ ਹੁੰਦੇ ਸੀ ਵੀ ਮਤਲਬ ਮਿੱਲ ਵੇਚਣ ਜਾਣਾ, ਉਦੋਂ ਤਾਂ ਲਾਉਂਦੇ ਹੁੰਦੇ ਸੀ ਵੀ ਉਹਦਾ ਵਜਨ ਬਹੁਤ ਹੁੰਦਾ ਸੀ।
ਆ ਸਾਹਮਣੇ ਵੀ ਚੰਗੇ ਆ ਜਿਹੜੇ ਖੜੇ ਆ ਉਹ ਸਾਹਮਣੇ।
ਇਹ ਇਹ ਉਹ ਗੱਲ ਹੋਈ ਪਈ ਨਾ, ਹੁਣ ਬਾਹਲੇ ਗੰਨਿਆਂ 'ਚੋਂ ਗੰਨਾ ਨਹੀਂ ਪਸੰਦ ਆਉਂਦਾ ਹੁੰਦਾ ਨਾ।
ਹਾਂ,
ਇਹੀ ਨੰਗੀਆਂ ਦੀ ਟਰਾਲੀ ਚੋਂ ਅੱਗੇ ਅੱਗੇ ਟਰਾਲੀਆਂ ਚੋਂ ਖਿੱਚਦੇ ਹੁੰਦੇ ਸੀ ਨਾ, ਜਦੋਂ ਟਰਾਲੀਆਂ ਲੈ ਕੇ ਜਾਂਦੇ ਸੀ, ਉਹ ਜਿਹੜਾ ਹੱਥ 'ਚ ਆਉਣਾ ਉਹ ਖਿੱਚ ਲੈਣਾ, ਜਿਹੋ ਜਿਹਾ ਹੋਣਾ ਉਹੀ ਚੂਪ ਲੈਣਾ।
ਸਹੀ ਗੱਲ। ਹਾਂ, ਫਰੀ ਦਾ ਸੀ ਨਾ ਮੈਂ।
ਹਾਂ, ਤੇ ਹੁਣ ਪਤਾ ਵੀ ਇੱਥੇ ਬਾਹਲੇ ਹੁਣ ਕੋਈ ਪਸੰਦ ਹੀ ਨਹੀਂ ਆਉਂਦਾ।
ਹਾਂ, ਇੱਥੇ ਰਾਤ ਰਹਿ ਸਕਦੇ ਆਂ ਵੀ ਆਪਾਂ ਵਿੱਚ ਇਹਦੇ?
ਹੂੰ,
ਭੈਣ ਡਰ ਆਉਂਦਾ ਨਾ।
ਉਹੋ ਜਿਹਾ ਹੀ ਹੋ ਜਾਂਦਾ ਬੰਦਾ ਵੀ ਅੱਗੇ ਨਹੀਂ ਕੋਈ ਬੜਾ ਫਰਕ ਪੈਂਦਾ ਇਹਦੇ।
ਹੂੰ, ਬਹੁਤ ਆ।
ਬਹੁਤ ਆ।
ਲਓ ਜੀ, ਪੱਟ ਲਏ ਆ ਗੰਨੇ, ਗੰਨੇ ਚੂਪਦੇ ਆ। ਇੱਕ ਕਹੀ ਜਾਵੇ ਗੰਨਾ ਖਾਦਾ। ਉਨਾਨਵੇਂ ਵੈਰਾਈਟੀ ਉਨਾਨਵੇਂ ਹੈ।
ਹੂੰ
ਪਹਿਲੋਂ ਵਾਕਿਆ ਜੋ ਸਕੂਲ ਜਾਣਾ ਨਾ, ਉਦੋਂ ਆਉਂਦੇ ਹੁੰਦੇ ਭਾਈ ਵੇਚਣ ਵਾਲੇ ਵੀ ਆਉਂਦੇ, ਦਹਾਂ ਦਾ ਗੰਨਾ ਦਿੰਦੇ ਹੁੰਦੇ ਤੇ ਜਾਂ ਟਰਾਲੀ ਦੇ ਮਗਰੋਂ ਖਿੱਚਦੇ ਸੀਗੇ।
ਹੂੰ ਹਾਂ
ਫਿਰ ਲੋਕ ਸਮਾਰਟ ਹੋ ਗਏ, ਉਹ ਦੂਜੂ ਲੋਟ ਲੱਦਣ ਲੱਗ ਪਏ ਗੰਨੇ ਟੇਢੇ ਜੇ।
ਹੂੰ,
ਬਹੁਤ ਲੋਕ ਲਾਉਂਦੇ ਰਹੇ ਗੰਨੇ ਯਾਰ।
ਹੋਰ ਛੋਟੇ ਕਰ
ਵਿਚਾਲੇ ਭਲਾ ਰੱਖੀ ਰੱਖ,
ਹੂੰ
ਰੱਖੀ ਰੱਖ, ਇੱਥੇ ਵਿਚਾਲੇ ਹੀ ਰੱਖ ਲਾ। ਵਾਕਿਆ ਵਿਆਹ ਵਾਲਾ ਘਰ ਯਾਰ ਹੈਂ। ਕਿ ਆ ਵਿਆਹ ਵਾਲਾ ਘਰ। ਜਾਵਾਂਗੇ ਵੀਹ ਤਰੀਕ ਨੂੰ ਜਾਣਾ ਇਹਨਾਂ ਦੇ।
ਵੀ
ਚੱਲ ਰਿਹਾ ਭੱਠਾ
ਹੂੰ, ਜੋਰਾਂ ਤੇ ਕੰਮ
ਏਰੀਆ ਵੀ ਇਹ ਸਾਰਾ ਖਾਲੀ ਕੀਤਾ, ਭੱਠੇ ਨੇ ਮਿੱਟੀ ਚੱਕੀ ਹੈ ਨਾ।
ਆ। ਜਿੰਨੇ ਏਰੀਏ ਨੀਵੇਂ ਕੀਤੇ ਆ ਸਾਰੇ, ਆਹ ਇਹ ਭੱਠੇ ਨੇ ਚੱਕੇ ਆ ਸਾਰੇ।
ਹੂੰ
ਆਹ ਮਤਲਬ ਸੜਕ ਉੱਚੀ ਹੋਣ ਦਾ ਕਾਰਨ ਇਹੀ ਆ, ਨਹੀਂ ਤੇ ਸੜਕ ਵਾਹਣਾਂ ਦੇ ਬਰਾਬਰ ਸੀ।
ਅੱਛਾ, ਹਾਂ।
ਆਹ ਸੜਕ ਲੈ- ਇੱਕ ਲੈਵਲ ਸੀਗਾ ਇਹ, ਮਤਲਬ ਆ ਮਿੱਟੀ ਚੱਕੀ ਗਈ ਵਾਹਣ ਵਾਹਣਾਂ ਚੋਂ, ਭੱਠੇ ਨੇ ਮਿੱਟੀ ਚੱਕ ਲਈ, ਆ ਸੜਕ ਉੱਚੀ ਰਹਿ ਗਈ। ਹੁਣ ਇਹ ਸੜਕ ਨਵੀਂ ਬਣਨ ਲੱਗਿਆਂ ਵੀ ਮਤਲਬ ਇਹ ਗੱਲ ਚੱਲੀ ਸੀ ਵੀ ਇਹਨੂੰ ਨੀਵੀਂ ਕਰਕੇ ਬਣਾ ਦਈਏ, ਵੀ ਉੱਚੀ ਸੜਕ ਇੱਕ ਤਾਂ ਟੁੱਟ ਜਾਂਦੀ ਹੈ ਤੇ ਇੱਕ ਮਤਲਬ।
ਹੂੰ ਅੱਛਾ।
ਫਿਰ ਮਤਲਬ ਕਿਸੇ ਨੇ ਨਹੀਂ ਗੌਰ ਜੀ ਕੀਤੀ ਤਾਂ ਉਹ ਰਹਿ ਗਿਆ ਅੱਧ ਵਿਚਾਲੇ।
ਬਹੁਤ ਨੀਵੇਂ, ਛੇ ਛੇ ਫੁੱਟ ਡੂੰਘੇ ਹੋ ਗਏ ਨਾ ਵਾਹਣ।
ਆਰਾਮ ਨਾਲ।